ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਆ ਕਮਲਦੀਪ ਮੁੰਡੇ ਕੋਲੇ ਤੇ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ ਉਹਦੇ ਬਾਈ ਕੋਲ ਦੀ ਵੀ ਉਹ ਟਰੈਕਟਰਾਂ ਦਾ ਕੰਮ ਕਰਦਾ ਤੇ ਬਾਈ ਨੇ ਟਰਬੋ ਟਰਬੋ ਬਾਰੇ ਵੀ ਦੱਸਿਆ ਸੀ ਸਾਰਾ ਕੁਝ। ਅੱਜ ਬਾਈ ਕੋਲ ਦੁਬਾਰੇ ਆਏ ਆਂਗੇ ਤੇ ਬਾਈ ਨੇ ਕਿਹਾ ਸੀ ਵੀ ਅੱਜ ਇੱਕੋ ਵੀਡੀਓ 'ਚ ਦੱਸਿਆ ਸੀ ਵੀ ਸੁੱਚ ਵਾਲਾ ਵੀ ਆਪਾਂ ਦੱਸਾਂਗੇ ਵੀ ਕਿਵੇਂ ਵਰਕ ਕਰਦਾ ਗਾ। ਤੇ ਅੱਜ ਉਹ ਸੁੱਚ ਵਾਲੀ ਪਰਫਾਰਮੈਂਸ ਦੇਖਦੇ ਹਾਂ ਆਪਾਂ ਬਾਈ ਦੀ ਵੀ ਕਿਵੇਂ ਕੰਮ ਕਰਦੀ ਹੈਗੀ। ਬੁਲਾਉਣੇ ਆ ਬਾਈ ਨੂੰ, 20 ਤਵੀਆਂ ਪਾ ਰੱਖੀਆਂ ਮਗਰ ਤੇ ਦੇਖਦੇ ਆਂਗੇ ਵੀ ਕਿਵੇਂ ਕੰਮ ਕਰਦੀ। ਤੁਹਾਨੂੰ ਲਾਈਵ ਰਿਸਪੌਂਸ ਦਿਖਾਵਾਂਗੇ ਉਹਦਾ ਸਹੀ ਵੀ ਕਿਵੇਂ ਕੰਮ ਕਰਦੀ ਕਿਵੇਂ ਨਾ, ਸਾਰਾ ਦੱਸਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਜਿਵੇਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਦੱਸਿਆ ਸੀਗਾ ਵੀ ਆਪਾਂ ਇਹਦੇ ਇੱਕ ਸੁੱਚ ਲਾਈ ਆ। ਜਦੋਂ ਆਪਾਂ ਸੁੱਚ ਔਨ ਕਰਾਂਗੇ, ਇਹਦੀ 20 ਤੋਂ 15 ਹੋਸਪਾਵਰ ਵੱਧ ਜੂਗੀ ਤੇ ਜਦੋਂ ਹੀ ਸੁੱਚ ਬੰਦ ਕਰ ਦਾਂਗੇ, ਇਹ ਨਾਰਮਲ ਟਰੈਕਟਰ 50 ਪਾਵਰ ਦਾ ਜਿਵੇਂ ਚੱਲਦਾ ਉਵੇਂ ਹੀ ਚੱਲੂਗਾ। ਤੇ ਆਪਾਂ ਇਹਦੇ 'ਚ ਤੁਹਾਨੂੰ ਟਰਬੋ ਇਹਦੇ 'ਚ ਆਪਾਂ ਲਾਇਆ ਹੋਇਆਗਾ ਤੇ ਇੱਕ ਇਹਦੇ ਪੰਪ 'ਚ ਮੋਡੀਫਿਕੇਸ਼ਨ ਆ, ਇੱਕ ਇਹਦੇ ਟਰਬੋ ਲੱਗਿਆ ਗਾ। ਟਰਬੋ ਇੱਕ ਵਾਰ ਫੇਰ ਦਿਖਾ ਦੇ ਸਾਰਾ, ਹਨਾ?
ਹਾਂ, ਚੈੱਕ ਕਰਾ ਦੇ ਮਾੜੀ ਜਿਹੀ।
ਵੈਸੇ ਤਾਂ ਆਪਾਂ ਪਹਿਲਾਂ ਵੀ ਦਿਖਾਇਆ ਸੀਗਾ, ਟਰਬੋ ਚੈੱਕ ਕਰਾ ਦੇ। ਇੱਕ ਤਾਂ ਇਹਦੇ ਆਪਾਂ ਟਰਬੋ ਲਾਇਆ ਜੀ, ਇਹ ਵੀ ਹਾਈ ਬੂਸਟ ਟਰਬੋ ਆ ਵਧੀਆ। ਤੇ ਇੱਕ ਆਪਾਂ ਇਹਦੇ ਪੰਪ 'ਚ ਮੋਡੀਫਿਕੇਸ਼ਨ ਕੀਤੀ ਹੈਗੀ ਤੇ ਇੱਕ ਆਪਾਂ ਇਹਦੇ ਸੁੱਚ ਲਾਈ ਆ।
ਸੁੱਚ ਵੀ ਦਿਖਾ ਦੇ ਬਾਈ ਯਾਰ ਕਿੱਥੇ ਲੱਗੀ ਆ।
ਹਾਂ, ਸੁੱਚ ਇਹਦੇ ਆ ਲੱਗੀ ਆ ਜੀ, ਆ ਦੇਖ ਲਓ।
ਔਨ ਆਫ ਵੀ ਕਰਕੇ ਦਿਖਾ ਦੇ ਮਾੜਾ ਜੀ।
ਹਾਂ, ਜਦੋਂ ਇੱਥੇ ਆਉਣਾ ਇਹ, ਇੱਥੇ ਆਫ ਆ।
ਹਾਂ, ਠੀਕ ਆ,
ਜਦੋਂ ਤਾਂ ਇਹਨੂੰ ਆਫ ਕਰਤਾ, ਉਦੋਂ ਤਾਂ ਇਹਨੇ ਆਮ 50 ਪਾਵਰ ਦੇ ਹੀ ਚੱਲਣਾ, ਜਿਵੇਂ ਏਜੰਸੀ ਚਲਾਉਂਦਾ, ਕੋਈ ਉੱਥੇ ਦੀ ਕੋਈ ਮੋਡੀਫਿਕੇਸ਼ਨ ਕੰਮ ਨਹੀਂ ਕਰੂਗੀ।
ਠੀਕ ਆ,
ਹਾਂ, ਕੋਈ ਇਹਦੀ ਟਰਬੋ ਨਹੀਂ ਕੰਮ ਕਰੂਗੀ, ਕੋਈ ਮੋਡੀਫਿਕੇਸ਼ਨ ਕੰਮ ਨਹੀਂ ਕਰੂਗੀ। ਜਦੋਂ ਇਹ ਗੇਟ ਵਾਲ ਨੂੰ ਔਨ ਕਰਤਾ ਆਪਾਂ, ਸੁੱਚ ਨੂੰ ਔਨ ਕਰਤਾ, ਉਦੋਂ ਇਹਨੇ ਆਪਦੀ ਸਾਰੀ ਪਰਫਾਰਮੈਂਸ ਦਿਖਾਉਣੀ ਆ।
ਠੀਕ ਆ।
ਤੇ ਆਪਾਂ ਹੁਣ ਚਲਾਉਣੇ ਆਗੇ ਤੇ ਤੁਹਾਨੂੰ ਪਹਿਲਾਂ ਤਾਂ ਆਪਣਾ ਜਿਹੜਾ ਗੇਟ ਵਾਲ ਆਇਆ ਆਪਾਂ ਇਹਨੂੰ ਬੰਦ ਕਰਕੇ। ਇੱਕ ਗੱਲ ਹੋਰ ਆ, ਕਈ ਵੀਰ ਐਂ ਕਹਿਣਗੇ ਵੀ ਇਹ 'ਚ ਕੋਈ ਗੈਸ ਲਾਈ ਆ, ਵੀ ਵਾਧੂ ਦਾ ਖਰਚਾ ਜਾਂ ਵਾਧੂ ਦਾ ਜੁਗਾੜ ਆ। ਕੋਈ ਗੈਸ ਨਹੀਂ, ਨਾ ਇਹਦੇ 'ਚ ਗੈਸ ਪੈਣੀ ਆ ਤੇ ਨਾ ਹੀ ਕਦੇ ਮੁੱਕਣੀ ਆ, ਉਹ ਕੋਈ ਚੱਕਰ ਨਹੀਂਗਾ।
ਠੀਕ ਆ।
ਤੇ ਬਾਕੀ ਜੇ ਕਿਸੇ ਨੂੰ ਹਾਂ
ਆਪਾਂ ਟਰੈਕਟਰ ਚੈੱਕ ਵੀ ਕਰਾ ਦਾਂਗੇ ਵੀ ਹੋਰ ਕੋਈ ਅੱਡ ਦੀ ਚੀਜ਼ ਨਹੀਂ ਲਾਈ।
ਜੇ ਕਿਸੇ ਵੀਰ ਨੇ ਇਹ ਚੀਜ਼ ਲਵਾਉਣੀ ਆ, ਆਪਾਂ ਨੂੰ ਮਿਲ ਲਿਆ, ਆਪਾਂ ਇਹਦੇ ਬਾਰੇ ਜਾਣਕਾਰੀ ਦੇ ਦਾਂਗੇ। ਕੋਈ ਲੁਕੋ ਨਹੀਂ ਇਹ, ਕੋਈ ਐਸੀ ਗੱਲ ਨਹੀਂ ਵੀ ਆਪਾਂ ਕਿਸੇ ਨੂੰ ਕੁਝ ਲੁਕੋ ਰਹੇ ਹਾਂ। ਆਪਣੇ ਕੋਲੇ ਆਓ, ਬੰਦਾ ਕੋਈ ਵੀ ਆਉਂਦਾ, ਆਪਾਂ ਦੱਸਾਂਗੇ ਕਿਵੇਂ ਕੰਮ ਕਰਦੀ ਹੈ, ਕੀ ਚੀਜ਼ ਆ ਇਹ, ਕੋਈ ਵੱਡੀ ਗੱਲ ਨਹੀਂ, ਆਪਾਂ ਸਾਰੀ ਡਿਟੇਲ ਦਵਾਂਗੇ ਇਹਦੇ ਬਾਰੇ।
ਠੀਕ ਆ,
ਆਪਣੇ ਕੋਲੇ ਆਓ ਤੇ ਕਿਸੇ ਨੇ ਲਵਾਉਣੀ ਹੋਵੇ ਤਾਂ ਵੀ ਆਪਣੇ ਨਾਲ ਸੰਪਰਕ ਕਰ ਸਕਦਾਗਾ। ਤੇ ਆਪਾਂ ਤੁਹਾਨੂੰ ਇਹਨੂੰ ਹੁਣ ਇੱਕ ਵਾਰੀ ਬੰਦ ਕਰਕੇ ਚਲਾਵਾਂਗੇ, ਇੱਕ ਵਾਰੀ ਫਿਰ ਇਹਨੂੰ ਔਨ ਕਰਕੇ ਚਲਾਵਾਂਗੇ।
ਠੀਕ ਆ ਬਾਈ, ਠੀਕ।
ਆਪਾਂ ਤੁਹਾਨੂੰ ਦੂਜੇ ਹਾਈ 'ਚ ਚੈੱਕ ਕਰਾਵਾਂਗੇ ਫੁੱਲ ਰੇਸ ਤੇ ਜੀ, 3000 ਚੱਕਰ ਰੇਸ ਆ ਫੁੱਲ। ਆਪਾਂ ਤੁਹਾਨੂੰ ਸੁੱਚ ਬੰਦ ਕਰਕੇ ਇਹਦੀ ਦੂਜੇ ਹਾਈ 'ਚ ਤੋਰਾਂਗੇ, ਫਿਰ ਤੁਹਾਨੂੰ ਸੁੱਚ ਔਨ ਕਰਕੇ ਦੂਜੇ ਹਾਈ 'ਚ ਤੋਰ ਕੇ ਦਿਖਾਵਾਂਗੇ।
ਠੀਕ,
ਰੇਸ ਆਪਾਂ ਫੁੱਲ ਹੀ ਰੱਖਾਂਗੇ ਕਿਉਂਕਿ ਦੂਜਾ ਹਾਈ ਗੇਅਰ ਬਹੁਤ ਵੱਡਾ ਹੋ ਜਾਂਦਾ।
ਠੀਕ ਆ ਬਾਈ। ਹਾਂ ਹਾਂ,
ਬਸ ਆਪਾਂ ਇੱਕ ਚੈੱਕ ਹੀ ਕਰਾਉਣਾ ਵੀ ਫਰਕ ਪੈਂਦਾ ਕਿੰਨਾ ਕੁ ਪੈਂਦਾ।
ਠੀਕ ਆ। ਹੁਣ ਸੁੱਚ ਬੰਦ ਆ ਕਿਰਾ?
ਹਾਂ, ਸੁੱਚ ਬੰਦ ਹੈ।
ਚੱਕਰ ਤੋੜਦਾ ਬਾਈ ਟਰੈਕਟਰ।
ਹੁਣ ਆਪਾਂ ਔਨ ਕਰਾਂਗੇ ਸਵਿੱਚ।
ਤੇ ਹਾਂ, ਹੁਣ ਔਨ ਕਰ ਦੇ, ਇੱਕ ਵਾਰੀ ਗੇਅਰ ਚੈੱਕ ਕਰਾ ਦੇ।
ਦੂਜਾ ਹਾਈ ਗੇਅਰ ਆ, ਚੈੱਕ ਕਰਾ।
ਆਹ ਦੇਖ ਲਓ, ਤੇ ਥੱਲੇ ਨੂੰ ਦੂਜਾ ਪੈਂਦਾ ਇਹਦੇ ਤੇ ਚੱਕਰ ਫੁੱਲ ਆ। ਤੁਸੀਂ ਚੈੱਕ ਕਰ ਸਕਦੇ ਹੋ, ਗੇਅਰ ਸੇਮ ਆ ਘਰ ਬਾਈ। ਹਵੀਆਂ ਵੀ ਦੇਖ ਸਕਦੇ ਹੋ ਬਾਈ, ਬਹੁਤ ਜ਼ਿਆਦਾ ਲੱਗਦੀਆਂ, ਕੋਈ ਕਹਿੰਦਾ ਵੀ ਉੱਤੇ ਉੱਤੇ ਲਈ ਫਿਰਦੇ ਹੋ। ਤੇ ਆਹ ਦੇਖ ਸਕਦੇ ਹੋ, ਧੂੰਏਂ ਦੇ ਪ੍ਰੈਸ਼ਰ ਤੋਂ ਚੈੱਕ ਕਰ ਸਕਦੇ ਹੋ।
ਤੇ ਦੇਖੀ ਆਪਾਂ ਬੰਦ ਕਰਕੇ ਦਿਖਾਵਾਂਗੇ ਹੁਣ।
ਹਾਂ, ਬੰਦ ਕਰ।
ਹੁਣ ਆਪਾਂ ਬੰਦ ਕਰਤੀ, ਉਹੀ ਦੂਜਾ ਗੇਅਰ ਆ।
ਠੀਕ ਆ, ਠੀਕ ਆ। ਆਹ ਟਰੈਕਟਰ ਕਿੰਨਾ ਸਲੋ ਹੋ ਗਿਆ, ਜਮਾ ਫੁੱਲ ਰੇਸ ਤੇ, ਇਹ ਆ ਜਾ ਕੇ ਬੰਦ ਹੋ ਗਿਆ ਬਸ। ਆ ਜਮਾ ਰੇਸ ਫੁੱਲ। ਆਹ ਦੇਖ ਲਓ ਬਈ, ਟਰੈਕਟਰ ਜਮਾ ਬੰਦ ਹੋ ਗਿਆ।
ਆਹ ਤੇ ਸੁੱਚ ਬੰਦ ਆ ਹਲੇ।
ਬੰਦ ਆ ਗਈ, ਚੱਲ।
ਹਾਂ, ਬੰਦ ਆ। ਇੱਕ ਵਾਰੀ ਆਪਾਂ ਕਿਤੇ ਟਰੈਕਟਰ ਬੰਦ ਹੋ ਗਿਆ, ਠੀਕ ਆ, ਤੇ ਆਪਾਂ ਕੱਟ ਕਰਦੇ ਆ ਹੁਣ ਵੀਡੀਓ 'ਚ, ਤੇ ਆਪਾਂ ਦੁਬਾਰਾ ਸਟਾਰਟ ਕੀਤਾ, ਹੁਣ ਸੁੱਚ ਬੰਦ ਆ, ਦੂਜਾ ਹੀ ਗੇਅਰ ਆ।
ਹਾਂ ਹਾਂ ਹਾਂ, ਠੀਕ ਆ। ਆਹ ਦੇਖ ਸਕਦੇ ਹੋ ਬਈ, ਟਰੈਕਟਰ ਜਮਾ ਦਬਦਾ ਗਾ।
ਠੀਕ ਆ, ਹੁਣ ਸੁੱਚ ਔਨ ਕਰਾਂਗੇ।
ਹਾਂ, ਉਹ ਦੇਖ ਲਓ, ਇਹ ਆਹ ਸੁੱਚ ਔਨ ਕਰ, ਗੇਅਰ ਸੇਮ ਹੈਗਾ।